ਮੇਰਾ ਕਿਉਂ ਯਾਰ? ਮੈਨੂੰ ਥਾਣੇ ਬੰਦ ਕਰ ਦੇ ਯਾਰ, ਥਾਣੇ ਬੰਦ ਕਰ ਯਾਰ ਮੈਨੂੰ, ਚੱਲ ਥਾਣੇ ਬੰਦ ਕਰੋ ਯਾਰ ਮੈਨੂੰ।
ਉਹ ਯਾਰ ਨਹੀਂ ਥਾਣੇ ਕਰਾਉਂਦੇ ਸਰ, ਮੇਰੀ ਗੱਲ ਤਾਂ ਸੁਣ ਲਓ।
ਮੈਂ- ਮੇਰੇ ਨਾਲ ਕੋਈ ਬਦਮਾਸ਼ੀ- ਬਦਮਾਸ਼ੀ ਨਾ ਕਰੋ ਮੇਰੇ ਨਾਲ।
ਨਹੀਂ, ਬਦਮਾਸ਼ੀ ਨਹੀਂ ਕਰਦੇ ਸਰ।
ਹਾਂ, ਅਸੀਂ ਪਬਲਿਕ ਮੈਨ ਆ ਸੀ। ਤੂੰ ਹੱਥ ਬੰਦ ਰੋਕਾ ਥਾਣੇ ਟਾਈ ਉਹਨੂੰ ਯਾਰ।
ਸਰ ਕਿਹੋ ਮੁਨਸ਼ੀ ਨੂੰ?
ਮੈਨੂੰ ਘਰ ਬੰਦ ਕੀਤਾ ਜਾ ਰਿਹਾ ਯਾਰ।
ਉਹ ਸਰ ਕੁਛ ਨਹੀਂ, ਆਇਓ ਸਰ, ਮੈਂ ਇੰਸਪੈਕਟਰ ਨਾਲ ਕੀਤੀ,
ਨਹੀਂ, ਮੇਰਾ ਮੇਰਾ ਭਲੇ ਲੈ ਕੇ ਵਾਸਤੇ ਆ, ਮੇਰਾ ਭਲੇ ਲੈ ਕੇ ਵਾਸਤੇ ਆ ਯਾਰ।
ਮੈਂ ਨਾਲ ਹੀ ਸਰ ਨਹੀਂ
ਇਹ ਰੋਜ਼ ਦਾ ਤੁਹਾਡਾ ਕਿੱਦਾਂ ਪਾਇਆ ਤੁਸੀਂ ਰੋਜ਼ ਦਾ? ਅਸੀਂ ਕੰਮ ਨਹੀਂ ਕਰਨਾ ਕੋਈ? ਤੁਹਾਨੂੰ ਤੁਹਾਨੂੰ ਤਨਖਾਹ ਆ ਰਹੀ ਹੈ, ਸਾਨੂੰ ਕਿਹੜੀ ਤਨਖਾਹ ਆ ਰਹੀ ਹੈ ਦੱਸੋ?
ਕੋਈ। ਹੈਲੋ, ਇੱਥੇ ਖੜਾ ਸਰ।
ਮੈਨੂੰ ਕਿਉਂ ਰੋਕਿਆ ਜਾ ਰਿਹਾ? ਹਰ ਵਾਰ ਮੈਨੂੰ ਰੋਕਿਆ ਜਾ ਰਿਹਾ, ਹਰ ਵਾਰ ਮੈਨੂੰ ਕਿਉਂ ਰੋਕਿਆ ਜਾ ਰਿਹਾ ਹੈ?
ਹਾਂਜੀ, ਖੜਾ ਹੀ ਆ, ਮੈਂ ਰੁਕਿਆ ਹੋਇਆ ਸਰ, ਮੈਂ ਅੱਧਾ ਘੰਟਾ ਹੋ ਗਿਆ
ਮੈਨੂੰ ਕਿਉਂ ਰੋਕਿਆ ਜਾ ਰਿਹਾ ਯਾਰ? ਮੈਨੂੰ ਕਿਹੜੀ ਅਥਾਰਟੀ ਨੂੰ ਰੋ- ਮੈਨੂੰ ਲਿਖਤੀ ਆਰਡਰ ਦਿਓ ਯਾਰ, ਮੈਨੂੰ ਲਿਖਤੀ ਆਰਡਰ ਦਿਓ, ਮੈਨੂੰ
ਆ ਮੋੜ ਤੇ ਹੀ ਖੜੇ ਹਾਂ। ਹਾਂਜੀ, ਦੰਨਾ।
ਆ ਗੱਲ ਕਰਾ ਐਸਐਚਓ ਨਾਲ, ਐਸਐਚਓ ਨੂੰ ਲਾਓ।
ਲਿਖਤੀ ਆਰਡਰ ਦਿਓ, ਮੈਨੂੰ ਲਿਖਤੀ ਆਰਡਰ ਦਿਓ।
ਉਹ ਸਰ ਤੁਹਾਡੀ ਸੇਵਾ ਵਾਸਤੇ ਨਹੀਂ ਅਸੀਂ।
ਨਹੀਂ, ਮੇਰੀ ਮੇਰੀ ਮੈਨੂੰ ਕੋਈ ਸੇਵਾ ਲੋੜ ਨਹੀਂ ਹੈਗੀ ਯਾਰ।
ਉਹ ਸਰ
ਤੁਸੀਂ ਭਗਵੰਤ ਮਾਨ ਦੀ ਸਿਕਿਉਰਿਟੀ ਕਰੋ ਜਾ ਕੇ ਯਾਰ, ਮੈਨੂੰ ਕੋਈ ਲੋੜ ਨਹੀਂ ਤੁਹਾਡੀ ਯਾਰ।
ਉਹ ਤੁਹਾਡੀ ਚਲੋ ਸਿਕਿਉਰਿਟੀ ਦੀ ਗੱਲ ਨਹੀਂ ਗੀ, ਤੁਹਾਡੇ ਭਲੇ ਲਈ ਹੈ।
ਮੈਨੂੰ ਕੋਈ ਲੋੜ ਨਹੀਂ ਯਾਰ, ਮੈਨੂੰ ਕੋਈ ਲੋੜ ਨਹੀਂ ਯਾਰ ਤੁਹਾਡੀ ਯਾਰ ਸਿਕਿਉਰਿਟੀ ਦੀ। ਭਗਵੰਤ ਮਾਨ ਨੂੰ ਕਹੋ ਜਾ ਕੇ, ਭਗਵੰਤ ਮਾਨ ਨੂੰ ਰੋਕੋ ਯਾਰ।
ਮੈਂ ਕਹਿੰਦਾ
ਭਗਵੰਤ ਮਾਨ ਕੋਲ ਤੁਸੀਂ ਰੁਕਦੇ ਨਹੀਂ ਹੈਗੇ ਯਾਰ। ਭਗਵੰਤ ਮਾਨ ਨੂੰ ਤੁਸੀਂ ਬੰਦ ਕਰੋ, ਉਹਨੂੰ ਥ੍ਰੈਟ ਹੀ ਬੰਦ ਕਰੋ, ਭਗਵੰਤ ਮਾਨ ਨੂੰ ਬੰਦ ਕਰੋ ਯਾਰ। ਮੈਨੂੰ ਕਿਉਂ ਬੰਦ ਕਰ ਰਹੇ ਹੋ?
ਉਹ ਨਹੀਂ ਕਰਦੇ ਸਰ, ਤੁਹਾਡੀ ਸਿਕਿਉਰਿਟੀ ਲਈ ਆ ਸਰ।
ਮੈਨੂੰ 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 ਬੰਦ ਕਰੋ ਯਾਰ।
ਸਰ ਆ ਮੇਰੀ ਪਲੀਜ਼ ਗੱਲ ਤਾਂ ਸੁਣ ਲਓ।
ਮੈਂ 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 ਮੈਨੂੰ ਆਹ ਲਿਖਤੀ ਦੇ ਆਰਡਰ ਦੇ ਯਾਰ। ਮੈਂ ਮੈਂ ਮਾਨਯੋਗ ਹਾਈ ਕੋਰਟ ਜਾਊਂਗਾ।
ਉਹ ਮੈਂ ਦੰਨਾ, ਤੁਸੀਂ ਗੱਲ ਤਾਂ ਸੁਣੋ
ਮੇ- ਮੇਰਾ ਰੋਜ਼ ਹੱਥ ਮੇਰਾ ਬਦਤਮੀਜ਼ੀ ਹੋ ਰਹੀ ਹੈ, ਪੁਲਿਸ ਕਰ ਰਹੀ ਹੈ, ਮੇਰਾ ਰੋਟੀ ਪਾਣੀ ਬੰਦ ਕਰ ਰਹੀ ਹੈ ਪੁਲਿਸ।
ਯਾਰ। ਮੁੰਸ਼ੀ ਭੇਜ ਦੇ ਯਾਰ ਬੰਦੇ ਯਾਰ।
ਮੈਨੂੰ ਖਰਚਾ ਦਿਓ ਤੁਸੀਂ।
ਓ ਯਾਰ ਮੈਂ ਕੱਲਾ ਯਾਰ, ਤੂੰ ਸਾਰੇ ਬਾਕੀ ਗੰਨ ਮੈਂ ਨਾ ਹੋਰ ਕਿਹੜੀ ਫੋਰਸ?
ਹਾਂ, ਇਹ ਇਹ ਕਿਹੜੀ ਬਦਮਾਸ਼ੀ ਹੈ? ਇਹ ਕਿਹੜੀ ਬਦਮਾਸ਼ੀ ਹੋ ਰਹੀ ਹੈ?
ਕੋਈ ਨਹੀਂ, ਕੋਈ ਨਹੀਂ ਖੜਦਾ ਯਾਰ, ਪੀਸੀ ਵਾਲੇ ਵੀ ਇੱਥੇ ਹੈ ਨਹੀਂ, ਪਿੱਛੇ ਹੀ ਖੜੇ ਨੇ ਉਹ ਚਾਰ ਚਾਰ ਪੰਜ ਬੰਦੇ ਆਉਂਦੇ ਯਾਰ, ਉਹ ਕਰਦੇ ਯਾਰ।
ਮੈਂ ਕਿਹੜੀ ਬਦਮਾਸ਼ੀ ਹੈ ਇਹ? ਇਹ ਕਿਹੜੀ ਬਦਮਾਸ਼ੀ ਹੈ?
ਉਹ ਮੇਰੇ ਵੀ ਚੜੀ ਜਾਂਦੇ ਯਾਰ, ਉਹ ਹਟਦੇ ਨਹੀਂ। ਹੈਲੋ।
ਮੈਂ ਇੱਥੇ ਬੈਠਾ ਲਓ, ਰੋਡ ਤੇ ਬਹਿਣਾ ਮੈਂ ਮੈਂ ਇੱਥੇ ਬਹਿਣਾ ਲਓ। Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ। ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ। ਅੱਜ ਸਾਢੇ ਦਸ ਵਜੇ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਆਗਮਨ ਪੁਰਬ ਆ। ਮੈਨੂੰ Punjab ਪੁਲਿਸ ਮੇਰੇ ਘਰੇ ਲਾ ਦਿੱਤੀ ਗਈ ਆ। ਮੈਨੂੰ ਕਿਹੜੀ ਅਥਾਰਟੀ ਰੋਕ ਰਹੇ ਆ ਜੀ, ਦੱਸੋ ਜੀ? ਮੈਂ ਧਰਨੇ ਤੇ ਬਹਿ ਗਿਆ, ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ ਏ। ਇੱਕ ਲਲਤੋਂ ਚੌਂਕੀ ਦਾ ਮੁਲਾਜ਼ਮ ਆਇਆ, ਜ਼ਬਰਦਸਤੀ ਰੋਕ ਰਿਹਾ, ਧੱਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਕਿਹਾ ਮੈਨੂੰ ਲਿਖਤੀ ਆਰਡਰ ਦਿਓ, ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਨੂੰ ਕਿਹੜੀ ਅਥਾਰਟੀ ਦੱਸਿਆ ਜਾ ਰਿਹਾ ਦੱਸੋ? ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ? ਹਰ ਵਾਰ ਮੈਨੂੰ ਬੰਦ ਕੀਤਾ ਜਾ ਰਿਹਾ, ਬਾਅਦ 'ਚ ਮੇਰੀ ਸੁਰੱਖਿਆ ਚੱਕ ਲੈਂਦੇ ਆ। ਇਹ ਇਹ ਕਿਹੜੇ ਡਰਾਮੇ ਆ ਜੀ? ਅਸੀਂ ਰੋਟੀ ਨਾ ਖਾਈਏ ਦੱਸੋ? ਹੁਣ ਆਪਾਂ ਮੈਂ ਧਰਨੇ ਬਹਿ ਗਿਆ, ਮੈਨੂੰ ਦੱਸੋ ਜੀ ਮੈਂ ਕੀ ਕਰਾਂ ਜੀ? ਮੈਨੂੰ ਦੱਸੋ ਜੀ ਮੈਂ ਕੀ ਕਰਾਂ? ਇਹ Punjab ਸਰਕਾਰ ਸਿੱਖ ਵਿਰੋਧੀ, Punjab ਸਰਕਾਰ ਸਿੱਖ ਵਿਰੋਧੀ, Punjab ਪੁਲਿਸ ਸਿੱਖ ਵਿਰੋਧੀ, Punjab ਪੁਲਿਸ ਮੁਰਦਾਬਾਦ, Punjab ਸਰਕਾਰ ਮੁਰਦਾਬਾਦ। ਮੈਨੂੰ ਕਿਹੜੇ ਅਥਾਰਟੀ ਰੋਕਿਆ ਯਾਰ ਦੱਸੋ ਜੀ? ਮੈਨੂੰ ਲਿਖਤੀ ਆਰਡਰ ਦਿਓ ਥਾਣਾ- ਅਹ ਸਿਪਾਹੀ ਸਾਹਿਬ, ਮੈਨੂੰ ਲਿਖਤੀ ਆਰਡਰ ਦਿਓ, ਮੈਨੂੰ ਲਿਖਤੀ ਆਰਡਰ ਦਿਓ ਮੈਨੂੰ।
ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਜ਼ਬਰਦਸਤੀ ਰੋਕਣ ਵਾਲੀ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ। ਮੈਨੂੰ ਪਰਸੋਂ ਦਬਕੇ ਮਾਰੇ ਘਰੇ ਆ ਕੇ, ਬਈ ਕਹਿੰਦੇ ਜੀ ਰੋਕੋ। ਅੱਜ ਫਿਰ ਸਿਪਾਹੀ ਸਾਹਿਬ ਦਬਕੇ ਮਾਰਦੇ ਆ। ਮੈਨੂੰ ਕਿਉਂ ਦਬਕੇ ਮਾਰਿਆ ਯਾਰ, ਦੱਸੋ ਜੋ। ਮੈਨੂੰ ਦਬਕੇ ਮਾਰਦਾ ਤੁਹਾਡੇ ਕੋਲ ਕਿਹੜਾ ਅਧਿਕਾਰ ਆ? ਮੈਂ ਕੋਈ ਅੱਤਵਾਦੀ ਆ? ਮੈਂ ਕੋਈ ਚੋਰ ਆ? ਮੈਂ ਗੈਂਗਸਟਰ ਆ? ਮੈਂ ਦੱਸੋ, ਭਗਵੰਤ ਮਾਨ ਸਰਕਾਰ ਕੋਲ ਡੇਢ ਸੌ ਗਨ ਡੇਢ ਸੌ ਗੱਡੀ ਆ, ਸਰਕਾਰ ਚੱਲਦੀ ਪਈ ਆ। ਭਗਵੰਤ ਮਾਨ ਸਰਕਾਰ ਬੋਲੇ, ਡੇਢ ਸੌ ਗੱਡੀ ਚੱਲਦੀ ਪਈ ਆ। ਸਾਡੇ ਕੋਲੇ ਜੇ ਦਸ ਸੀਗੇ ਗਨਮੈਨ, ਸਾਡੇ ਚੱਕ ਲਏ ਨਾਲ ਸੱਤ ਗਨਮੈਨ ਚੱਕ ਲਏ। ਇਹ ਕਿਹੜੀ ਅਥਾਰਟੀ ਚੱਕ ਰਹੇ ਆ? ਹਰ ਵਾਰ ਮੈਨੂੰ ਆ ਕੇ ਬੰਦ ਕੀਤਾ ਜਾ ਰਿਹਾ ਘਰੇ। ਮੇਰੇ ਬੇ- ਮੈਂ ਵੀ ਰੋਟੀ ਪਾਣੀ ਕਮਾਉਣੀ ਆ, ਮੈਂ ਭੁੱਖਾ ਮਰ ਜਾਵਾਂ? ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ ਪੁਲਿਸ, Punjab ਪੁਲਿਸ ਮੈਨੂੰ ਜ਼ਹਿਰ ਦੇ ਕੇ ਮਾਰੇ, Punjab ਪੁਲਿਸ ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ, ਮੈਨੂੰ ਗੋਲੀ ਨਾਲ ਮਾਰ ਦੇਵੇ। ਜੇ ਐਨਕਾਊਂਟਰਾਂ ਵੀ ਪੁਲਿਸ ਗੋਲੀ ਮਾਰਦੀ ਆ ਤਾਂ ਮੇਰੇ ਵੀ ਗੋਲੀ ਮਾਰ ਦੇਵੇ। ਇਹ ਰੋਜ਼ ਰੋਜ਼ ਟਾਂਟਾ ਖਤਮ ਹੋ ਜਾਊਗਾ ਇਹਨਾਂ ਦਾ। Punjab ਪੁਲਿਸ ਮੇਰੇ ਵੀ ਗੋਲੀ ਮਾਰ ਦੇਵੇ, ਅਸੀਂ ਕੋਈ ਚੂੰ ਤੱਕ ਨਹੀਂ ਕਰਾਂਗੇ। ਗੋਲੀ ਮਾਰ ਦਿਓ ਮੈਨੂੰ। ਮੁਰਦਾਬਾਦ, Punjab ਸਰਕਾਰ ਮੁਰਦਾਬਾਦ। ਗੁਰੂ ਘਰ ਹੈ, ਸਾਰੀ ਦੁਨੀਆ ਮਨਾ ਰਹੀ ਆ, ਪਰ ਸਾਡੇ ਤੇ ਬੰਦ ਬੰਦਿਸ਼ ਲਾਤੀ। ਲੋਹੜੀ ਨੂੰ ਬਾਹਰ ਨਾ ਜਾਓ ਜੀ, ਫਲਾਣਾ ਨਾ ਕਰੋ ਜੀ, ਤੁਸੀਂ ਮਰ ਜਾਓਗੇ ਜੀ। ਅਸੀਂ ਮ- ਦੇਸ਼ ਲਈ ਖਾਤਰ ਮਰਨ ਲਈ ਤਿਆਰ ਬੈਠੇ ਆ। ਸਾਡੇ ਫੌਜੀ ਜਵਾਨ ਦੇਸ਼ ਬਾਰਡਰਾਂ ਤੇ ਸ਼ਹੀਦ ਹੋ ਰਹੇ ਆ। ਜੇ ਅਸੀਂ ਮਰ ਜਾਵਾਂਗੇ ਫਿਰ ਕੀ ਕੀ ਇੱਥੇ ਕੋਈ ਆਫਤ ਆ ਜੂਗੀ? ਇਹ ਜ਼ਬਰਦਸਤੀ ਕੀਤੀ ਜਾ ਰਹੀ ਹੈ। ਮੈਂ ਮਾਨਯੋਗ ਹਾਈ ਕੋਰਟ ਵਿੱਚ ਕੇਸ ਪਾਉਂਗਾ, ਮੇਰੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਆ। ਅਸੀਂ ਤਾਂ ਸਾਨੂੰ ਕੋਈ ਬੰਦਿਸ਼ ਤਾਂ ਬਣਾਇਆ ਨਹੀਂ ਤੁਸੀਂ, ਜਾਂ ਬੰਦਿਸ਼ ਬਣਾ ਕੇ ਦੱਸੋ ਜੀ। ਮੇਰੀ ਨਿੱਜੀ ਜ਼ਿੰਦਗੀ ਹੈ, ਸਾਡੀ ਨਿੱਜੀ ਜ਼ਿੰਦਗੀ ਕਿਉਂ ਦਖਲ ਦਿੱਤਾ ਜਾ ਰਿਹਾ ਬਈ? ਆ ਸੀਆਰਪੀ ਸਾਹਿਬ ਨੂੰ ਪੁੱਛ ਲਓ, ਜਿਹੜੀ ਕੇਂਦਰੀ ਖੜੀ ਆ, ਇਹਨਾਂ ਨੂੰ ਕੋਈ ਆਰਡਰ ਹੈਗਾ ਬੰਦ ਕਰਨ ਦਾ? ਇਹਨਾਂ ਨੂੰ ਪੁੱਛੋ ਪਹਿਲਾਂ, ਮੈਨੂੰ ਕਿਉਂ ਜ਼ਬਰਦਸਤੀ ਬੰਦ ਕੀਤਾ ਯਾਰ? ਸਰਦਾਰ ਕੁਲਤਾਰ ਸਿੰਘ, ਦੱਸੋ ਜੀ, ਤੁਸੀਂ ਮੈਨੂੰ ਬੰਦ ਕਰਨ ਆਏ ਹੋ, ਕਿਉਂ ਮੈਨੂੰ ਬੰਦ ਕੀਤਾ ਯਾਰ ਘਰੇ ਜੀ?
ਮੈਂ ਤਾਂ ਨਹੀਂ ਬੰਦ ਕੀਤਾ।
ਨਹੀਂ, ਤੁਸੀਂ ਆਏ ਹੋ ਨਾ।
ਮੈਂ ਬੰਦ ਕੀਤਾ?
ਨਹੀਂ, ਕਿਸੇ ਨੇ ਕਿਹਨੇ ਬੰਦ ਕੀਤਾ ਦੱਸੋ ਜੀ। ਇਹ ਸਾਡੇ ਭਾ- ਭਾਈ ਸਾਹਿਬ ਕਹਿ ਰਹੇ ਬੰਦ ਕਰਨਾ ਜੀ।
ਕਿੰਨੀ?
ਤੂੰ ਪਏ ਆ ਰਿਹਾ। ਤੁਸੀਂ ਮੈਨੂੰ ਸਾਰੇ ਬੰਦੇ ਤਨਖਾਹ ਦਿਓ ਸਾਰੇ ਮੈਨੂੰ ਪਹਿਲਾਂ। ਸਾਰੇ ਲੁਧਿਆਣੇ ਦੇ ਮੈਨੂੰ ਇੱਕ ਬੰਦੇ ਤਨਖਾਹ ਦਿਓ ਇਕੱਠੀ ਕਰਕੇ, ਮੈਂ ਨਹੀਂ ਜਾਂਦਾ ਵੈਸੇ। ਇਹ ਲਿਖਤੀ ਆਰਡਰ ਨਹੀਂ ਦਿੰਦੇ, ਕਹਿੰਦੇ ਜਵਾਨੀ ਹੈ ਜੀ। ਜਿਵੇਂ ਕੋਰਟ ਜਾਏ ਉਹਦੀ ਕੋਰਟ 'ਚ ਮੁੱਕ ਜਾਣਾ, ਤਾਂ ਬੰਦ ਨਹੀਂ ਕੀਤਾ ਜੀ। ਇਹ ਕੰਮ ਕਰਦਾ ਕੋਈ ਮੈਨੂੰ ਦੱਸੋ, ਜਵਾਬ ਦਿਓ ਨਾ ਮੈਨੂੰ। Punjab ਪੁਲਿਸ ਵੀ ਜਲੂਸ ਕਢਾਉਂਦੀ ਆ। ਮੈਂ ਨਹੀਂ, ਕੋਈ ਗੱਲ ਨਹੀਂ, ਉਹ ਮਰੇ ਹੋਏ ਆ ਹੁਣ, ਆਤਮਾ ਹੀ ਮਰ ਗਈ, ਹੁਣ ਕੀ ਕਰੀਏ ਹੁਣ? ਜਦੋਂ Punjab ਪੁਲਿਸ ਆਤਮਾ ਹੀ ਮਾਰਦੀ ਆਪਣੀ, ਆਪਾਂ ਕੀ ਕਰੀਏ ਹੁਣ ਦੱਸੋ ਜੀ। ਮੈਨੂੰ ਬਾਅਦ ਰੋਕ ਲੈਣਾ ਤੁਸੀਂ।
ਬੁਰੇ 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 ਲੱਗੀ ਬੁਰੇ।
ਨਹੀਂ ਨਹੀਂ, ਬੁਰੇ ਨਹੀਂ, ਕੁਝ ਨਹੀਂ ਹੁੰਦਾ।
ਆਪਾਂ ਚੱਲਦੇ ਗੁਰੂ ਸਾਹਿਬ।
ਨਹੀਂ, ਮੈਂ ਕਿਉਂ ਜਾਣਾ? ਮੈਨੂੰ ਕਿਉਂ ਰੋਕਿਆ ਗਿਆ? ਮੈਂ ਆਜ਼ਾਦੀ ਮੈਨੂੰ ਚਾਹੁੰਦਾ।
ਉਹਨਾਂ ਰੋਕਿਆ ਨਹੀਂ, ਪਤਾ ਚੰਗੇ ਲੱਗਦੇ ਆਪਾਂ।
ਮੇਰੀ ਲਲਤੋ ਪੁਲਿਸ ਮੇਰੇ ਘਰੇ ਨਹੀਂ ਆਉਣੀ ਚਾਹੀਦੀ। ਲਲਤੋ ਪੁਲਿਸ ਨੇ ਮੇਰੇ ਘਰੇ ਆਉਂਦੇ।
ਚੱਲ ਨਹੀਂ, ਅੱਗੇ ਤੋਂ ਨਹੀਂ ਆਉਂਦੇ, ਅੱਗੇ ਤੋਂ ਨਹੀਂ ਆਉਂਦੇ ਹੁਣ।
ਨਹੀਂ ਨਹੀਂ, ਅੱਗੇ ਤੋਂ ਨਹੀਂ ਆਉਣ। ਮੇਰੀ ਐਸਪੀ ਟੂ ਸਾਹਿਬ ਨਾਲ ਮੇਰੀ ਗੱਲ ਹੋਈ ਆ ਹੁਣ, ਕਹਿੰਦੇ ਮੈਂ ਰੁਕਿਆ ਹੀ ਨਹੀਂ।
ਹੂੰ। ਯਾਰ ਚੰਗੇ ਲੱਗ ਅਸੀਂ ਸਾਡਾ ਦਿਲ ਦਿਮਾਗ ਖਰਾਬ ਹੈ ਇੱਧਰ ਮਰ
ਨਹੀਂ, ਐਸਪੀ ਟੂ ਸਾਹਿਬ ਨੇ ਕਿਹਾ ਨਾ।
ਨਹੀਂ ਪਤਾ ਸਾਨੂੰ ਕੀ ਗੱਲ, ਕੋਈ ਨੇ ਪਟਾਈ ਤਾਂ ਹੀ ਤੁਹਾਡੇ ਨਾਲ ਬੇਨਤੀ ਕਰ ਰਹੇ ਹਾਂ।
ਨਹੀਂ, ਮੈਂ ਨਹੀਂ ਕਰਦਾ, ਮੈਂ ਨਹੀਂ ਮੰਨਦਾ।
ਠੀਕ, ਉੱਠੋ ਮੇਰਾ ਵੀਰ।
ਮੇਰੇ ਗੋਲੀ ਮਾਰ ਦਿਓ, ਮੈਂ ਨਹੀਂ ਜਾਣਾ।
ਉਹਨੇ ਇਹ ਗੋਲੀਆਂ ਮਾਰਨ ਸਾਡਾ ਭਰਾ ਸਾਡਾ ਗੋਲੀ ਸਾਡਾ ਮਾਰ ਲਿਆ।
ਨਾ, ਮੈਂ ਨਹੀਂ ਜਾਂਦਾ। ਮੈਂ ਕੱਪੜੇ ਧਾਰ ਕੇ ਬਹਿਣਾ ਨਹੀਂ ਭੈਣ ਚ ਤਾਂ।
ਉਹ ਨਾ।